ਪਹਿਲੋ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦਾਸ ਨਾਪਰੀ ਸਿੰਘ ਨਵੀਂ ਜੋੜਾ ਕੌਂਸਲਰ ਵਾਰਡ ਨੰਬਰ ਛਿਆਰੀ ਸੋ ਮੈਨੂੰ ਜਦੋਂ ਤੋਂ ਜ਼ਿੰਮੇਵਾਰੀ ਮਿਲੀ ਏ ਇਸ ਵਾਰਡ ਦੀ ਮੈਂ ਆਪਣੇ ਆਪ ਨੂੰ ਬੜਾ ਭਾਗੀਸ਼ਾਲੀ ਸਮਝਦਾ ਕਿ ਇਸ ਗੁਰੂ ਨਗਰੀ ਦੀ ਇਹ ਜਿਹੜੀ ਵਾਰਡ ਹੈ ਸਭ ਤੋਂ ਮਹਤਵਪੂਰਨ ਵਾਰਡ ਹੈ ਕਿਉਂਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵੀ ਇਸ ਵਾਰਡ ਚ ਹੈ ਬਾਬਾ ਦੀਪ ਸਿੰਘ ਜੀ ਦਾ ਸ਼ਹੀਦਾ ਸਾਹਿਬ ਵੀ ਇਸ ਵਾਰਡ ਚ ਹੈ ਜੰਨੇ ਵਾਲਾ ਬਾਗ ਵੀ ਇਸ ਵਾਰਡ ਚ ਹੈ ਪ੍ਰਾਚੀਨ ਸ਼ਿਵ ਆਪਣਾ ਸ਼ਨੀ ਦੇਵ ਜੀ ਦਾ ਮੰਦਰ ਉਹ ਵੀ ਇਸ ਵਾਰਡ ਚ ਹੈ ਬਾਬਾ ਟਲਰਾਏ ਅਨੇਕਾਂ ਹੀ ਜਿਹੜੇ ਆ ਰਾਮ ਸਰ ਬਵੇਕ ਸਰ ਅਨੇਕਾ ਗੁਰਦੁਆਰੇ ਗੁਰੂ ਧਾਮ ਮੰਦਿਰ ਜਿਹੜੇ ਆ ਉਹ ਇਸ ਵਾਰਡ ਚ ਪੈਂਦੇ ਆ ਸੋ ਇਹ ਇੱਕ ਬੜੀ ਪਵਿੱਤਰ ਵਾਰਡ ਹੈ ਸੋ ਮੈਂ ਬੜਾ ਖੁਸ਼ਕਿਸਮਤ ਆਪਣੇ ਆਪ ਨੂੰ ਸਮਝਦਾ ਕਿ ਜਿਹੜੀ ਇਸ ਵਾਰਡ ਦੀ ਜਿਹੜੀ ਆ ਨੁਮਾਇੰਦਗੀ ਕਰਨ ਨੂੰ ਮੈਨੂੰ ਮਿਲੀ ਆ ਸੋ ਇਸ ਦੇ ਨਾਲ ਹੀ ਪਿਛਲੇ ਕਾਫੀ ਚਿਰਾਂ ਤੋਂ ਪਾਣੀ ਗੰਦੇ ਦੀ ਸਮੱਸਿਆ ਜਿਹੜੀ ਆ ਉਹ ਇਸ ਗਲੀ ਜਿਹੜੀ ਆਪਾਂ ਨੀਵੀਂ ਗਲੀ ਇਸ ਟਾਈਮ ਲੱਕੜ ਮੰਡੀ ਦੇ ਵਿੱਚ ਖਲੋਤੇ ਆ ਸੋ ਇਸ ਗਲੀ ਦੀ ਸਾਡੀ ਸਭ ਆਪਣਾ ਵੇਖੋ ਜੀ ਪਹਿਲੋਂ ਤੇ ਸਾਰੇ ਪ੍ਰੈਸ ਵਾਲਿਆਂ ਨੂੰ ਜਿ ਆਇਆ ਨੂੰ ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦਾਸ ਨਾਪਰੀ ਸਿੰਘ ਨਵੀਂ ਜੋੜਾ ਕੌਂਸਲਰ ਵਾਰਡ ਨੰਬਰ 6 ਹੈ ਜੀ ਸੋ ਮੈਨੂੰ ਜਦੋਂ ਤੋਂ ਜ਼ਿੰਮੇਵਾਰੀ ਮਿਲੀ ਏਸ ਵਾਰਡ ਦੀ ਮੈਂ ਆਪਣੇ ਆਪ ਨੂੰ ਬੜਾ ਭਾਗੇਸ਼ਾਲੀ ਸਮਝਦਾ ਕਿ ਇਸ ਗੁਰੂ ਨਗਰੀ ਦੀ ਇਹ ਜਿਹੜੀ ਵਾਰਡ ਸਭ ਤੋਂ ਮਹੱਤਵਪੂਰਨ ਵਾਰਡ ਹੈ ਕਿਉਂਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵੀ ਇਸ ਵਾਰਡ ਚ ਹੈ ਬਾਬਾ ਦੀਪ ਸਿੰਘ ਜੀ ਦਾ ਸ਼ਿਦਾ ਸਾਹਿਬ ਵੀ ਇਸ ਵਾਰਡ ਚ ਹੈ ਜੇਲੇਰਾ ਬਾਗ ਵੀ ਇਸ ਵਾਰਡ ਚ ਹੈ ਪ੍ਰਾਚੀਨ ਸ਼ਿਵ ਆਪਰਾਸ਼ਣੀ ਦੇਵੀ ਜੀ ਦਾ ਮੰਦਰ ਉਹ ਵੀ ਇਸ ਵਾਰਡ ਚ ਆਪਾ ਟਲ ਰਾਇ अनेका ਹੀ ਜਿਹੜੀ ਆ ਰਾਮ ਸਰ ਬਬੇਖ ਸਰ अनेका ਗੁਰਦੁਆਰੇ ਗੁਰੂ ਧਾਮ ਮੰਦਰ ਜਿਹੜੇ ਆ ਉਹ ਇਸ ਵਾਰਡ ਚ ਪੈਂਦੇ ਆ ਸੋ ਇਹ ਇੱਕ ਬੜੀ ਪਵਿੱਤਰ ਵਾਰਡ ਹੈ ਸੋ ਮੈਂ ਬੜਾ ਖੁਸ਼ਕਿਸਮਤ ਆਪਣੇ ਆਪ ਨੂੰ ਸਮਝਦਾ ਕਿ ਜਿਹੜੀ ਇਸ ਵਾਰਡ ਦੀ ਜਿਹੜੀ ਆ ਨੁਮਾਇੰਦਗੀ ਕਰਨ ਨੂੰ ਮੈਨੂੰ ਮਿਲੀ ਆ ਸੋ ਇਸ ਦੇ ਨਾਲ ਹੀ ਪਿਛਲੇ ਕਾਫੀ ਚਿਰਾਂ ਤੋਂ ਪਾਣੀ ਗੰਦੇ ਦੀ ਸਮੱਸਿਆ ਜਿਹੜੀ ਆ ਉਹ ਇਸ ਗਲੀ ਜਿਹੜੀ ਆ ਆਪਾਂ ਨੀਵੀਂ ਗਲੀ ਇਸ ਟਾਈਮ ਲੱਕਰ ਮੰਡੀ ਦੇ ਵਿੱਚ ਕਲਉਤੇ ਆ ਸੋ ਇਸ ਗਲੀ ਦੀ ਪਾਣੀ ਦੀ ਕੰਪਲੈਨ ਜਿਹੜੀ ਆ ਸਟਾਰਟਿੰਗ ਤੋਂ ਹੀ ਆ ਜੀ ਮੇਰੇ ਕਾਉਂਸਲਰ ਬਣਨ ਤੋਂ ਪਹਿਲਾਂ ਵੀ ਸੀਗੀ ਸੋ ਮੈਂ ਇਸ ਚੱਕਰਾਂ ਚ ਨਹੀਂ ਪੈਂਦਾ ਕਿ ਪਹਿਲੇ ਵਾਲਿਆਂ ਨੇ ਕੀ ਕੀਤਾ ਕੀ ਨਹੀਂ ਕੀਤਾ ਸੋ ਮੈਂ ਤੇ ਆਪਣੀ ਗੱਲ ਜਿਹੜੀ ਆ ਉਹ ਕਰ ਸਕਦਾ ਕਿ ਮੈਂ ਕੀ ਕਰਨਾ ਜਾ ਰਿਹਾ ਜਾਂ ਮੈਂ ਕੀ ਕਰਨਾ ਚਾਹਣਾ ਸੋ ਪਿਛਲੇ 10 ਮਹੀਨਿਆਂ ਦੇ ਵਿੱਚ ਇਹ ਸਰਕਾਰ ਜਿਹੜੀ ਕੁੰਭ ਕਰਨ ਦੀ ਨੀਂਦ ਸੁੱਤੀ ਆ ਇਹਨੂੰ ਬੜੀ ਬੜੀ ਜਗਾਉਣ ਦੀ ਕੋਸ਼ਿਸ਼ ਕੀਤੀ ਆ ਤੁਹਾਡੇ ਵੀਰਾਂ ਦੇ ਸਹਿਯੋਗ ਫੋਨ ਆਪਾਂ ਲੈਣਾ ਕਿਉਂ ਕਿ ਕਿਉਂਕਿ ਫੋਨ ਜਿਹੜੀ ਆ ਉਹ ਐਂਡ ਹੋ ਚੁੱਕਿਆ ਕਿਉਂ ਕਿ ਕਿਉਂਕਿ ਜਦੋਂ ਵੀ ਇਹਨਾਂ ਕੋਲ ਆਪਾਂ ਗਏ ਆ ਕਾਰਪੋਰੇਸ਼ਨ ਦੇ ਵਿੱਚ ਜਿੰਨੀ ਵਾਰੀ ਵੀ ਜਾ ਕੇ ਇਹਨਾਂ ਨੂੰ ਆਪਾਂ ਸ਼ਿਕਾਇਤ ਕੀਤੀ ਆ ਕਿ ਮੇਰੀ ਵਾਰਡ ਦੇ ਵਿੱਚ ਜਿਹੜਾ ਵਾ ਉਹ ਗੰਦੇ ਪਾਣੀ ਦੀ ਕੰਪਲੇਨ ਆ ਰਹੀ ਹੈ ਇਹਦਾ ਹੱਲ ਕੀਤਾ ਜਾਵੇ ਇਹਨਾਂ ਨੇ ਕੋਈ ਇੱਕ ਅਦਾ ਅਫਸਰ ਭੇਜ ਕੇ ਇੱਕ ਅਦਾ ਬੰਦਾ ਭੇਜ ਕੇ ਕਿਤੇ ਇੱਕ ਅਦਾ ਟੋਇਆ ਮਰਵਾ ਕੇ ਚੈੱਕ ਕੀਤਾ ਜਿਹਦੇ ਨਾਲ ਜਿਹਦੇ باوجود ਵੀ ਪਾਣੀ ਦਾ ਜਿਹੜਾ ਫਰਕ ਨਹੀਂ ਪਿਆ ਸੋ ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਆਪਾਂ ਇਹ ਗਲੀ ਦੀ ਜਿਹੜੀ ਆ ਪਾਣੀ ਦੀਆਂ ਪਾਈਪਾਂ ਉਹ ਸਾਰੀ ਦੀ ਸਾਰੀ ਪਾਈਪਲਾਈਨ ਜਿਹੜੀ ਆ ਉਹ ਚੇਂਜ ਕੀਤੀ ਜਾਵੇ ਨਵੀਂ ਪਾਈਪਾਂ ਪਾਈ ਜਾਣ। ਮੈਨੂੰ ਇਹ ਲਾਲਾ ਲਾਇਆ ਜਾ ਰਿਹਾ ਕਿ ਹਾਊਸਿੰਗ ਮੀਟਿੰਗ ਦੇ ਵਿੱਚ ਜਿਹੜੀ ਆ ਉਹ ਇਹ ਚੀਜ਼ ਪਾ ਦਿੱਤੀ ਜਾਏਗੀ। ਹਾਊਸਿੰਗ ਮੀਟਿੰਗ ਦੇ ਵਿੱਚ ਇਹ ਫਾਈਲ ਜਿਹੜੀ ਆ ਉਹ ਪਾ ਕੇ ਆਪਾਂ ਪਾਸ ਕਰਾਈ ਜਾਏਗੀ। ਜਦੋਂ ਮੈਂ ਇਹਨਾਂ ਨੂੰ ਇਹ ਸਵਾਲ ਪੁੱਛਿਆ ਕਿ ਹਾਊਸਿੰਗ ਮੀਟਿੰਗ ਜੇਕਰ 6 ਮਹੀਨੇ ਹੋਰ ਨਹੀਂ ਕਰਾਉਂਦੇ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਕਿ 10 ਮਹੀਨੇ ਹੋ ਗਏ ਆ ਮੇਰ ਸਾਹਿਬ ਨੂੰ ਮੇਰ ਬਣੇ ਨੂੰ ਹਾਊਸਿੰਗ ਮੀਟਿੰਗ ਇੱਕੋ ਹੀ ਹੋਈ ਆ ਉਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਆਈ ਜੇ 10 ਮਹੀਨੇ ਚ ਇੱਕ ਮੀਟਿੰਗ ਹੋਈ ਆ ਅਗੋਂ ਫਿਰ ਜੇ 6 ਮਹੀਨੇ 8 ਮਹੀਨੇ ਹੋਰ ਜੇ ਹਾਊਸਿੰਗ ਮੀਟਿੰਗ ਨਾ ਕਰਣ ਜੇ ਇਹ ਨਾ ਪਾਸ ਕਰਾ ਸਕਣ ਤੇ ਇਹਦਾ ਮਤਲਬ ਇਹ ਜਿਹੜੇ ਪਬਲਿਕ ਆ ਉਹ ਗੰਦਾ ਪਾਣੀ ਪੀਂਦੇ ਰਹੇ ਨੇ ਉਹਨੇ ਚਿਰ ਤੱਕ ਸੋ ਮੈਂ ਤੁਹਾਡੇ ਮਾਧਿਅਮ ਰਹੀ ਕਿਉਂਕਿ ਮੀਡੀਆ ਜਿਹੜਾ ਵਾ ਉਹ ਚੌਥਾ ਥੰਮੂ ਮੰਨਿਆ ਜਾਂਦਾ ਸੋ ਤੁਹਾਡੇ ਸਾਰੇ ਭਰਾਵਾਂ ਦੇ ਮਾਧਿਅਮ ਰਹੀ ਇਹ ਕੁੰਭ ਕਰਨ ਦੀ ਨੀਂਦ ਸੁੱਤੀ ਹੋਈ ਜਿਹੜੀ ਸਰਕਾਰ ਹੈ ਉਹਨਾਂ ਨੂੰ ਮੈਂ ਜਗਾਉਣਾ ਚਾਹਾਂਗਾ ਤੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਲਕਾ ਵਿਧਾਇਕ ਮੇਜਰ ਸਾਹਿਬ ਨੂੰ ਕਿ ਨਿਜਰ ਸਾਹਿਬ ਇਸ ਗਲੀ ਦੇ ਵਿੱਚ ਆ ਕੇ ਗਲੀ ਦੀ ਸਾਰ ਲੈ ਕੇ ਵੇਖੋ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਦੋਂ ਦੇ ਤੁਸੀਂ ਐਮਐਲਏ ਬਣੇ ਹੋ ਤੁਸੀਂ ਇੱਕ ਵਾਰ ਵੀ ਇਸ ਗਲੀ ਦੇ ਵਿੱਚ ਆਏ ਹੋਗੇ ਗਲੀ ਵਾਲਿਆਂ ਦੇ ਵਿੱਚ ਇੰਨਾ ਕੋ ਭਾਰੀ ਉਤਸ਼ਾਹ ਕਿ ਗਲੀ ਵਾਲਿਆਂ ਨੇ ਮਨ ਬਣਾ ਕੇ ਬੈਠੇ ਆ ਕਿ ਜੇ ਕੋਈ ਸਿਆਸੀ ਲੀਡਰ ਵੋਟ ਮੰਗਣ ਆ ਗਿਆ ਤੇ ਉਹਨੂੰ ਗਲੀ ਦੇ ਵਿੱਚ ਵੜਨ ਨਹੀਂ ਦੇਣਾ ਸੋ ਇਹਨਾਂ ਮਜਬੂਰ ਨਾ ਕਰੋ ਗਲੀ ਵਾਲਿਆਂ ਨੂੰ ਕੀ ਗਲੀ ਵਾਲੇ ਜਿਹੜੇ ਆ ਤੁਹਾਡਾ ਵਰਨਾ ਜਿਹੜਾ ਵੋ ਗਲੀ ਦੇ ਵਿੱਚ ਬੰਦ ਕਰਾ ਦਨ ਸੋ ਇਸ ਦੇ ਨਾਲ ਹੀ ਮੈਂ ਸਖਤ ਚੇਤਾਵਨੀ ਜਿਹੜੀ ਆ ਉਹ ਸਰਕਾਰ ਨੂੰ ਦੇਣਾ ਚਾਹਨਾ ਕਾਰਪੋਰੇਸ਼ਨ ਨੂੰ ਦੇਣਾ ਚਾਹਨਾ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗਲੀ ਦੇ ਵਿੱਚ ਗੰਦੇ ਪਾਣੀ ਦਾ ਜੇ ਹੱਲ ਨਾ ਕੀਤਾ ਗਿਆ ਜੇ ਨਵੀਆਂ ਪਾਈਪਾਂ ਨਾ ਪਾਈਆਂ ਗਈਆਂ ਤੇ ਜਿੱਥੇ ਮੇਰੇ ਅਵਾਡਵਾਸੀ ਮੇਰੇ ਗਲੀ ਵਾਲੇ ਨੀਵੀ ਗਲੀ ਵਾਲੇ ਮੈਨੂੰ ਕਹਿਣਗੇ ਦਾਸ ਦੀ ਡਿਊਟੀ ਲਾਉਣਗੇ ਉੱਥੇ ਹੀ ਮੈਂ ਇਹਨਾਂ ਤੋਂ ਮੁੜੇ ਹੋ ਕੇ ਦਰੀ ਵਿਛਾ ਕੇ ਆਪ ਬਠਾਂਗਾ ਅਫਸਰਾਂ ਦੇ ਕਮਰੇ ਦੇ ਬਾਹਰ ਸੋ ਮੈਂ ਲਾਸਟ ਫਾਈਨਲ ਵਰਨਿੰਗ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੇਰੇ ਕੋ ਘਰ ਦਾ ਕੰਮ ਨਹੀਂ ਆ ਕਿ ਜਿਹੜਾ ਤੁਸੀਂ ਰੋਕ ਕੇ ਬੈਠੇ ਹੋ ਇਹ ਪਬਲਿਕ ਦਾ ਕੰਮ ਹੈ ਬੱਚੇ ਬਿਮਾਰ ਹੋ ਰਹੇ ਆ ਇਹ ਲੈਬ ਦੀਆਂ ਫੋਟੋਆਂ ਨੇ ਵੇਖੋ ਜੀ ਜਿਹੜੇ ਟੈਸਟ ਰਿਪੋਰਟਾਂ ਨੇ ਟੈਸਟ ਰਿਪੋਰਟ ਦੇ ਵਿੱਚ ਦੇਖੋ ਕਿ ਬੱਚੇ ਜਿਹੜੇ ਆ ਬਿਮਾਰ ਹੋ ਰਹੇ ਨੇ ਸੋ ਟੈਸਟ ਰਿਪੋਰਟ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਪਾਣੀ ਦੇ ਨਾਲ ਕਿੰਨਾ ਬੁਰਾ ਹਾਲ ਹੈ ਇਸ ਵਾਰਡ ਦਾ ਇਸ ਗਲੀ ਦਾ ਤੁਸੀਂ ਪਾਣੀ ਦਾ ਰੰਗ ਦੇਖੋ ਇਹ ਨੀਲੇ ਰੰਗ ਦੀ ਪਾਣੀ ਐ ਇਹ ਜ਼ਹਿਰ ਹੈ ਕਿ ਨਹੀਂ ਹੈ ਦੱਸੋ ਇਹ ਲਾਲ ਰੰਗ ਗਰਾਭੀ ਰੰਗ ਦਾ ਪਾਣੀ ਨਿਕਲਦਾ ਪਿਆ ਇਹ ਕਾਲਾ ਆਖੋ ਜੀ ਕਾਲਕ ਇਹ ਦੇਖੋ ਜੀ ਇਹ ਪਾਣੀ ਜਾਣ ਤੇ ਅਧਿਕਾਰੀ ਆਪ ਆ ਕੇ ਪੀਣ ਤੇ ਸਾਨੂੰ ਦੱਸ ਦੇਣ ਗਿਆ ਵੀ ਇਹ ਪਾਣੀ ਪੀਣ ਤੋਂ ਬਾਅਦ ਉਹ ਸਹੀ ਰਹਿਣਗੇ ਜੇ ਇਹ ਆਰੋ ਦਾ ਹਾਲ ਹੈ ਜੀ ਆਰੋ ਦਾ ਹਾਲ ਦੇਖ ਲੋ ਕੀ ਆ ਸੋ ਇਹ ਮੈਨੂੰ ਸਮਝੋ ਬਾਹਰ ਹੈ ਕਿ ਇਹ ਕਿਹੜੀ ਦੁਸ਼ਮਣੀ ਜਿਹੜੀ ਆ ਉਹ ਇਸ ਵਾਰਡ ਦੇ ਨਾਲ ਕੱਢ ਰਿਹਾ ਮੈਨੂੰ ਲੱਗਦਾ ਕੀ ਲੋਕਾਂ ਨੇ ਜਿਹੜਾ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ ਕਾਰਪੋਰੇਸ਼ਨ 'ਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਕਾਰਪੋਰੇਸ਼ਨ ਦੇ ਵਿੱਚ ਸੋ ਉਹਦੀ ਜਿਹੜੀ ਹੈ ਦੁਸ਼ਮਣੀ ਉਹਦੀ ਜਿਹੜੀ ਕਿਹੜਾ ਉਹ ਇਸ ਤਰੀਕੇ ਦੇ ਨਾਲ ਕੱਢ ਰਿਹਾ ਕਿ ਵਾਰਡ ਵਾਸੀਆਂ ਨੂੰ ਇਸ ਤਰੀਕੇ ਨਾਲ ਤੰਗ ਪ੍ਰੇਸ਼ਾਨ ਕਰਕੇ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰ ਨੂੰ ਕਿ ਆਪਾਂ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਤੁਹਾਨੂੰ ਹਾਰ ਹੋਈ ਹੈ ਉਹਦਾ ਉਹਦੀ ਦੁਸ਼ਮਣੀ ਜਿਹੜੀ ਹੈ ਉਹਦਾ ਕਾਮਯਾ ਜਿਹੜੀ ਆਮ ਸੰਗਤ ਜਿਹੜੀ ਹੈ ਨਾ ਉਹਨਾਂ ਨੂੰ ਪਾਈ ਜਾਵੇ ਸੋ ਇਹ ਪਹਿਲ ਦੇ ਆਧਾਰ ਤੇ ਜਿਹੜਾ ਵਾ ਪਾਣੀ ਗੰਦੇ ਦੀ ਜਿਹੜੀ ਆ ਉਹ ਪ੍ਰੋਬਲਮ ਸੋਲਵ ਕੀਤੀ ਜਾਵੇ ਸੋ ਜਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਮਾਵਾ ਮਾਸੀਆਂ ਚਾਚੀਆਂ ਆਈਆਂ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਆਪਾਂ ਮੁੱਦਾ ਜਿਹੜਾ ਅੱਜ ਚੁੱਕਿਆ ਇਹਨੂੰ ਆਪਾਂ ਠੰਡੇ ਨਹੀਂ ਪੈਣ ਦਵਾਂਗੇ ਤੁਹਾਨੂੰ ਇਹਨਾਂ ਕੋ ਵੀ ਸ਼ਵਾਜ ਦਿਵਾਉਣਾ ਕਿ ਮੈਂ ਤੁਹਾਡੇ ਨਾਲ ਆ ਜਿੱਥੇ ਕਿਤੇ ਘਰਾਓ ਕਰਨ ਦੀ ਲੋੜ ਹੋਏਗੀ ਮੈਂ ਉੱਥੇ ਨਾਲ ਜਾ ਕੇ ਤਾਂ ਘਰਾਓ ਕਰਾਂਗਾ